ਇਸ ਵੇਲੇ ਦੀ ਵੱਡੀ ਖਬਰ ਆ ਰਹੀ ਆ ਕ੍ਰਿਸ਼ਨਾ ਮੰਦਿਰ ਧਾਰੀਵਾਲ ਦੇ ਵਿੱਚ ਬੀਤੇ ਦਿਨੀ ਜੋ 19 ਲੱਖ ਰੁਪਏ ਦੀ ਚੋਰੀ ਹੋਈ ਸੀ, ਪੁਲਿਸ ਨੇ ਇਸ ਕੇਸ ਨੂੰ ਕੁਝ ਘੰਟਿਆਂ ਦੇ ਵਿੱਚ ਹੀ ਸੋਲਵ ਕਰ ਦਿੱਤਾ ਵਾ। ਐਸਐਸਪੀ ਗੁਰਦਾਸਪੁਰ ਆਈਪੀਐਸ ਅਦਿੱਤਿਆ ਵੱਲੋਂ ਜਿਹੜਾ ਵਾ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਗਿਆ ਕਿ 17 ਲੱਖ 85 ਹਜ਼ਾਰ ਰੁਪਏ ਵੀ ਬਰਾਮਦ ਕਰ ਲਏ ਗਏ ਔਰ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਇਹ ਉਹ ਦੋਸ਼ੀ ਆ ਜਿਸ ਵੱਲੋਂ ਮੰਦਿਰ ਦੇ ਵਿੱਚ ਚੋਰੀ ਦੀ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਦੱਸ ਦਈਏ ਕਿ ਕ੍ਰਿਸ਼ਨਾ ਮੰਦਿਰ ਧਾਰੀਵਾਲ ਦੇ ਵਿੱਚ 19 ਲੱਖ ਰੁਪਏ ਦੀ ਚੋਰੀ ਹੋਈ ਸੀ ਔਰ ਸਮੁੱਚੇ ਇਲਾਕੇ ਦੇ ਵਿੱਚ ਜਿਹੜਾ ਵਾ ਲੋਕਾਂ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਭਾਰੀ ਰੋਸ ਪਾਇਆ ਜਾ ਰਿਹਾ ਸੀ, ਲੇਕਿਨ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਹਰਪਾਲ ਸਿੰਘ ਔਰ ਉਹਨਾਂ ਦੀ ਸਾਰੀ ਟੀਮ ਵੱਲੋਂ ਜਿਹੜਾ ਵਾ ਵੱਖ-ਵੱਖ ਜਿਹੜੇ ਗੁਰਦਾਸਪੁਰ ਪੁਲਿਸ ਦੇ ਯੂਨਿਟ ਆ, ਉਹਨਾਂ ਦੇ ਨਾਲ ਮਿਲ ਕੇ ਵੱਡੀ ਕਾਰਵਾਈ ਕਰਦੇ ਹੋਏ ਜਲਦੀ ਇਸ ਕੇਸ ਨੂੰ ਸੋਲਵ ਕਰ ਲਿਆ ਗਿਆ ਔਰ 17 ਲੱਖ 85 ਹਜ਼ਾਰ ਰੁਪਏ ਦੇ ਕਰੀਬ ਪੈਸੇ ਵੀ ਜਿਹੜੇ ਇਸ ਦੋਸ਼ੀ ਤੋਂ ਬਰਾਮਦ ਕਰ ਲਏ ਗਏ ਆ। ਅੱਜ ਦੁਪਹਿਰ ਬਾਅਦ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਸਾਹਿਬ ਨੇ ਦੱਸਿਆ ਕਿ ਧਾਰੀਵਾਲ ਪੁਲਿਸ ਦੇ ਜਿਹੜੇ ਡੀਐਸਪੀ ਆ ਕੁਲਵੰਤ ਸਿੰਘ ਮਾਨ ਔਰ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਹਰਪਾਲ ਸਿੰਘ ਔਰ ਸਾਰੀ ਹੀ ਉਹਨਾਂ ਦੀ ਗੁਰਦਾਸਪੁਰ ਜ਼ਿਲ੍ਹੇ ਦੀ ਟੀਮ ਜਿਹੜੀ ਆ ਇਸ ਮੰਦਿਰ ਵਿੱਚ ਹੋਈ ਲੁੱਟ ਦੀ ਵਾਰਦਾਤ ਵਿੱਚ ਜੀ ਜਾਨ ਦੇ ਨਾਲ ਜੁਟ ਗਈ ਸੀ ਔਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਆ। ਇੱਕ ਦੋਸ਼ੀ ਜੋ ਕਿ ਲੁਧਿਆਣਾ ਮੁਹੱਲਾ ਧਾਰੀਵਾਲ ਦਾ ਰਹਿਣ ਵਾਲਾ ਵਾ, ਇਸ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਐਸਐਸਪੀ ਸਾਹਿਬ ਨੇ ਦੱਸਿਆ ਕਿ ਇਸ ਦੇ ਉੱਪਰ ਪਹਿਲਾਂ ਵੀ ਮੁਕੱਦਮੇ ਨੇ, ਬਾਕੀ ਬਰੀਕੀ ਦੇ ਨਾਲ ਅਸੀਂ ਇਸ ਚੀਜ਼ ਦੀ ਜਿਹੜੀ ਜਾਂਚ ਵਾ ਉਹ ਕਰ ਰਹੇ ਹਾਂ। ਇਸ ਮੌਕੇ ਤੇ ਮੰਦਿਰ ਦੇ ਪੁਜਾਰੀ ਜਿਹੜੇ ਆ ਉਹ ਮਹੰਤ ਰਾਮਕ੍ਰਿਸ਼ਨ ਸ਼ਰਨ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਗੁਰਦਾਸਪੁਰ ਐਸਐਸਪੀ ਗੁਰਦਾਸਪੁਰ ਦਾ ਧੰਨਵਾਦ ਕੀਤਾ। ਦੱਸ ਦਈਏ ਕਿ 24 ਤਰੀਕ ਨੂੰ ਦੁਪਹਿਰ ਦੇ ਸਮੇਂ ਜਿਹੜਾ ਵਾ ਇਹ ਵੱਡੀ ਵਾਰਦਾਤ ਜਿਹੜੀ ਆ ਧਾਰੀਵਾਲ ਦੇ ਕ੍ਰਿਸ਼ਨਾ ਮੰਦਿਰ ਦੇ ਵਿੱਚ ਵਾਪਰੀ ਸੀ, ਜਿਸ ਵੇਲੇ ਜਿਹੜਾ ਵਾ ਬਾਬਾ ਜੀ ਜਦੋਂ ਆਪਣੇ ਚੇਲਿਆਂ ਦੇ ਨਾਲ ਗੁਰਦਾਸਪੁਰ ਗਏ ਹੋਏ ਸਨ ਤਾਂ ਪਿੱਛੋਂ ਇਸ ਚੋਰ ਵੱਲੋਂ ਜਿਹੜਾ ਵਾ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ 19 ਲੱਖ ਰੁਪਏ ਦੇ ਕਰੀਬ ਅਲਮਾਰੀ ਦਾ ਲੋਕ ਤੋੜ ਕੇ ਪੈਸੇ ਚੋਰੀ ਕਰ ਲਏ ਗਏ ਸਨ। ਸੋ ਵੱਡੀ ਕਾਮਯਾਬੀ ਗੁਰਦਾਸਪੁਰ ਪੁਲਿਸ ਦੀ ਕਹਿ ਸਕਦੇ ਹਾਂ ਔਰ ਇਹ ਚੋਰੀ ਦੇ ਵੱਡੇ ਕੇਸ ਨੂੰ ਜਿਹੜਾ ਵਾ ਪੁਲਿਸ ਨੇ ਸੋਲਵ ਕਰ ਲਿਆ। ਕਿਵੇਂ ਇਸ ਚੋਰ ਤੱਕ ਪੁਲਿਸ ਪਹੁੰਚੀ ਔਰ ਕਿਵੇਂ ਇੰਨੀ ਵੱਡੀ ਪੈਸਿਆਂ ਦੀ ਰਿਕਵਰੀ ਜਿਹੜੀ ਹੈ 17 ਲੱਖ 85 ਹਜ਼ਾਰ ਰੁਪਏ ਦੀ ਹੋ ਗਈ ਆ, ਇਸ ਬਾਰੇ ਸਾਰੀ ਜਾਣਕਾਰੀ ਐਸਐਸਪੀ ਸਾਹਿਬ ਨੇ ਖੁਦ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ ਆ। ਆਓ ਸੁਣੀਏ ਕੀ ਕਹਿਣਾ ਹੈ ਐਸਐਸਪੀ ਗੁਰਦਾਸਪੁਰ।
ਦੇਖੋ ਜੀ, ਆ ਤਾਂ ਸਾਰਾ ਤੁਹਾਨੂੰ ਪਤਾ ਹੈਗਾ ਕਿ ਜਿੱਦਾਂ ਕਿ ਜਿਹੜੀ ਪੁਲਿਸ ਦੀ ਜਿਹੜੀ ਸਾਡੀ ਟੀਮ ਹੈ, ਸਾਡੀ ਧਾਰੀਵਾਲ ਦੀ ਟੀਮ, ਸਿਟੀ ਦੀ ਟੀਮ, ਸਪੈਸ਼ਲ ਬ੍ਰਾਂਚ, ਸੀਆਈਏ, ਸਾਰੀ ਟੀਮਾਂ ਕਾਫੀ ਮਿਹਨਤ ਨਾਲ ਜਿਹੜਾ ਹੈਗਾ ਸਾਰੇ ਜਿਹੜੇ ਵੀ ਕੇਸਿਸ ਹੈਗੇ, ਜਿੱਥੇ ਅਸੀਂ ਚਾਹੁੰਦੇ ਹੈਗੇ ਅਸੀਂ ਕੇਸਿਸ ਪ੍ਰੀਵੈਂਟ ਕਰ ਸਕੀਏ, ਅਸੀਂ ਪ੍ਰੀਵੈਂਸ਼ਨ ਤੇ ਵੀ ਜਿਹੜਾ ਹੈਗਾ ਸਾਡਾ ਪੂਰਾ ਫੋਕਸ ਹੈਗਾ। ਇਸ ਤੋਂ ਇਲਾਵਾ ਏਰੀਆ ਡੋਮੀਨੇਸ਼ਨ, ਸਾਡੀ ਟ੍ਰੈਫਿਕ ਅਰੇਂਜਮੈਂਟ ਦੇ ਨਾਲ ਨਾਲ ਸਾਡਾ ਡਿਟੈਕਸ਼ਨ ਵੀ ਹੈ। ਜਿੰਨੇ ਵੀ ਕੇਸਿਸ ਰੀਸੈਂਟਲੀ ਜਿੰਨੇ ਵੀ ਕੇਸਿਸ ਦਰਜ ਹੋਏ ਹੈਗੇ, ਚਾਹੇ ਉਹ ਥ੍ਰੈਟ ਕਾਲ ਦੇ ਹੋ, ਚਾਹੇ ਉਹ ਥੈਫਟ ਦੇ ਹੋ, ਸਨੈਚਿੰਗ ਦੇ ਹੋ, ਸਾਰੇ ਕੇਸਿਸ ਜਿਹੜੇ ਹੈਗੇ ਗੁਰਦਾਸਪੁਰ ਪੁਲਿਸ ਵੱਲੋਂ ਟਰੇਸ ਕੀਤੇ ਗਏ।
ਇਹ ਜਿਹੜੀ ਧਾਰੀਵਾਲ ਦੀ ਜਿਹੜੀ ਹੋਈ ਆ, ਕਿਸ ਤਰ੍ਹਾਂ ਹੋਈ ਆ ਔਰ ਕਿੰਨੇ ਪੈਸੇ ਰਿਕਵਰ ਹੋਏ ਆ?
ਆ ਜੀ, ਆ ਜਿਹੜੀ ਵਾਰਦਾਤ ਹੈ, ਆ ਜਿਹੜੀ 24 ਤਰੀਕ ਦੀ ਜਿਹੜੀ ਵਾਰਦਾਤ ਹੈਗੀ, ਦੁਪਹਿਰ ਦਾ ਟਾਈਮ ਸੀ, ਕ੍ਰਿਸ਼ਨਾ ਮੰਦਿਰ ਜਿਹੜਾ ਧਾਰੀਵਾਲ ਹੈਗਾ, ਉੱਥੇ ਜਿਹੜੇ ਉਹਨਾਂ ਦੇ ਜਿਹੜੇ ਪੁਜਾਰੀ ਸਾਹਿਬ ਹੈਗੇ, ਉਹਨਾਂ ਦੀ ਜਿਹੜੀ ਅਲਮਾਰੀ ਚੋਂ ਲਗਭਗ 19 ਲੱਖ ਰੁਪਇਆ ਜਿਹੜਾ ਹੈਗਾ ਉਹ ਸੂਚਨਾ ਮਿਲੀ ਸੀਗੀ ਕਿ ਲਗਭਗ 19 ਲੱਖ ਰੁਪਇਆ ਚੋਰੀ ਹੋਇਆ। ਐਂਡ ਉੱਥੇ ਕੜੀ ਦੇ ਵਿੱਚ ਇਮੀਡੀਏਟਲੀ ਸਾਡੀ ਜਿਹੜੀ ਸਪੈਸ਼ਲ ਬ੍ਰਾਂਚ, ਐਸਐਚਓ ਜਿਹੜੇ ਧਾਰੀਵਾਲ ਹੈ ਐਂਡ ਡੀਐਸਪੀ ਧਾਰੀਵਾਲ ਹੈ, ਉਹਨਾਂ ਨੇ ਮੌਕੇ 'ਤੇ ਵਿਜ਼ਿਟ ਕੀਤਾ ਹੈਗਾ। ਸਾਡੇ ਐਸਪੀ ਇੱਕ ਇਨਵੈਸਟੀਗੇਸ਼ਨ ਮੌਕੇ 'ਤੇ ਗਏ ਹੈਗੇ, ਉਹਨਾਂ ਨੇ ਪੂਰਾ ਨਕਸ਼ਾ ਮੌਕਾ ਦੇਖਾ, ਇਸ ਤੋਂ ਇਲਾਵਾ ਜਿਹੜੇ ਸਾਰੇ ਐਂਗਲਸ ਚੈੱਕ ਕੀਤੇ। ਉਸ ਤੋਂ ਬਾਅਦ ਸਾਡੀ ਵੱਖ-ਵੱਖ ਟੀਮਾਂ ਸਾਡੇ ਡੀਐਸਪੀ ਧਾਰੀਵਾਲ ਦੇ ਨਿਰਦੇਸ਼ਨ ਹੇਠ ਇਹਦੇ 'ਚ ਕੰਮ ਕਰਦੀ ਪਈਆਂ ਐਂਡ ਅਸੀਂ ਜਿਹੜਾ ਹੈਗਾ ਕੱਲ੍ਹ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਸਾਡਾ ਜਿਹੜਾ ਮੁਕੱਦਮਾ ਅਸੀਂ ਵਿਦਇਨ 24 ਆਵਰ ਟਰੇਸ ਕਰ ਲਿਆ ਹੈਗਾ। ਇਹਦੇ 'ਚ ਲਗਭਗ 17,85,000 ਰੁਪਏ ਜਿਹੜਾ ਹੈਗਾ ਅਸੀਂ ਰਿਕਵਰ ਕਰ ਲਿਆ ਹੈਗਾ। ਇਹਦੇ 'ਚ ਅਸੀਂ ਜਿਹੜਾ ਅਕਿਊਜ਼ਡ ਹੈ ਉਹ ਵੀ ਅਰੈਸਟ ਕਰ ਲਿਆ ਹੈਗਾ। ਉਹਦਾ ਨਾਮ ਉਜੀਤ ਹੈਗਾ, ਉਹਦੀ ਉਮਰ ਲਗਭਗ 30 ਸਾਲ ਹੈਗੀ ਆ, ਜਿਹੜਾ ਲੁਧਿਆਣਾ ਮੁਹੱਲਾ ਜਿਹੜਾ ਧਾਰੀਵਾਲ ਦਾ ਰਹਿਣ ਵਾਲਾ ਹੈਗਾ। ਐਂਡ ਇਹਦਾ ਜਿਹੜਾ ਬੈਕਗਰਾਉਂਡ ਹੈ ਉਹ ਵੀ ਕ੍ਰਿਮੀਨਲ ਬੈਕਗਰਾਉਂਡ ਹੈਗਾ। ਇਹਦੇ 'ਚ ਪਹਿਲਾਂ ਤਿੰਨ ਪਰਚੇ ਦਰਜ ਨੇ, ਦੋ ਸਿਟੀ ਦੇ ਵਿੱਚ ਦਰਜ ਹੈਗਾ, ਇੱਕ ਧਾਰੀਵਾਲ ਦੇ ਵਿੱਚ ਦਰਜ ਹੈਗਾ। ਉਹ ਜਿਹੜਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਹੈਗਾ ਇਹਦਾ ਹੈਗਾ। ਇਹਨੂੰ ਹਲੇ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਐਂਡ ਬਾਕੀ ਤਫਤੀਸ਼ ਦੇ ਵਿੱਚ ਅਸੀਂ ਇਹਦੇ ਸਾਰੇ ਐਂਗਲ ਅਸੀਂ ਚੈੱਕ ਕਰ ਰਹੇ ਹਾਂ।
ਸਰ, ਪਤਾ ਕਿਸ ਤਰ੍ਹਾਂ ਲੱਗਿਆ 24 ਘੰਟੇ ਦੇ ਵਿੱਚ ਜਿਹੜਾ ਫੜਿਆ ਗਿਆ ਇਹਨੂੰ?
ਦੇਖੋ ਜੀ, ਇਹਦੇ 'ਚ ਸਾਡੀ ਟੀਮਾਂ ਨੇ ਕਾਫੀ ਮਿਹਨਤ ਕੀਆਂ। ਇਹਦੇ 'ਚ ਟੈਕਨੀਕਲੀ ਵੀ ਔਰ ਹਿਊਮਨ ਇੰਟੈਲੀਜੈਂਸ ਦਾ ਵੀ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਕੰਬੀਨੇਸ਼ਨ ਕਰਕੇ ਜਿਹੜਾ ਹੈਗਾ ਇਹਦੇ 'ਚ ਜਿਹੜੀ ਹੈਗੀ ਸਾਨੂੰ ਪਤਾ ਲੱਗਿਆ ਐਂਡ ਅਕੋਰਡਿੰਗਲੀ ਅਸੀਂ ਜਿਹੜਾ ਹੈਗਾ ਇਹਨੂੰ ਟਰੇਸ ਕਰ ਲਿਆ।
ਸਾਰੇ ਪੈਸੇ ਰਿਕਵਰ ਕੀਤੇ ਜਿਹੜੇ ਵਿੱਚੋਂ?
ਆਲਮੋਸਟ ਸਾਰੇ ਪੈਸੇ ਰਿਕਵਰ ਹੋ ਗਏ ਹੈਗੇ। ਬਾਕੀ ਅਸੀਂ ਪੁੱਛਗਿੱਛ ਕਰਕੇ ਜਿਹੜਾ ਹੈਗਾ ਇਹਨੂੰ ਜਿਹੜਾ ਇੱਕਦਮ ਜਿਹੜਾ ਇਹਨੇ ਤਫਤੀਸ਼ ਜਿਹੜੀ ਹੈਗੀ ਉਹ ਮੁਕੰਮਲ ਕਰਾਂਗੇ।
ਸਰ, ਇਹ ਚੋਰੀ ਟਰੇਸ ਕਰਦਾ ਸੀ ਪਹਿਲਾਂ ਘਰਾਂ ਨੂੰ ਜਾਂ
ਦੇਖੋ, ਆਹ ਸਾਰੀ ਚੀਜ਼ਾਂ ਕਿਉਂਕਿ ਹਾਲੇ ਅਕਿਊਜ਼ ਫੜਿਆ ਗਿਆ ਹੈਗਾ, ਉਹਦੀ ਕਸਟੋਡੀਅਲ ਇੰਟਰੋਗੇਸ਼ਨ ਅਸੀਂ ਕਰਨੀ ਹੈਗੀ। ਅਸੀਂ ਉਹਨਾਂ ਨੂੰ ਰਿਮਾਂਡ 'ਤੇ ਲੈ ਕੇ ਅਸੀਂ ਜਿਹੜਾ ਫਰਦਰ ਹੈਗਾ ਇਹਦੇ ਸਾਰੇ ਐਂਗਲ, ਜਿੰਨੇ ਵੀ ਐਂਗਲ ਹੈਗੇ, ਅਸੀਂ ਸਾਰੇ ਇਹਨਾਂ ਨੂੰ ਚੈੱਕ ਕਰਾਂਗੇ ਕਿ ਕੀ ਇਹਨਾਂ ਨੂੰ ਇਨਫੋਰਮੇਸ਼ਨ ਕਿੱਦਾਂ ਮਿਲੀ ਆ, ਵਟਐਵਰ ਜੇ ਜਿਹੜਾ ਜਿਹੜਾ ਵੀ ਸਾਡੇ ਸਵਾਲ ਹੈਗੇ ਉਹ ਅਸੀਂ ਜਿਹੜਾ ਹੈਗਾ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਚੈੱਕ ਕਰ ਲਾਂਗੇ।
ਤੇ ਜੇ ਦੱਸਿਓ ਵੀ ਕੀ ਹੈ ਪਾਰਟਿਕੂਲਰਲੀ ਪੈਸੇ ਚੋਰੀ ਕਰਨ ਗਿਆ ਸੀ ਉੱਥੇ ਕਿ ਜਾਂ?
ਦੇਖੋ, ਉਹ ਤਾਂ ਸਾਰਾ ਇਹ ਸਬਜੈਕਟ ਇਨਵੈਸਟੀਗੇਸ਼ਨ ਦਾ ਹੈ ਜੀ। ਉਹ ਅਸੀਂ ਜਦੋਂ ਅਸੀਂ ਅਕਿਊਜ਼ ਨੂੰ ਰਿਮਾਂਡ 'ਤੇ ਅਸੀਂ ਲੈਣਾ ਹੈਗਾ ਐਂਡ ਰਿਮਾਂਡ 'ਤੇ ਅਸੀਂ ਇਨ ਸਾਰੇ ਸਵਾਲਾਂ ਦਾ, ਜਿਹੜੇ ਜਿਹੜੇ ਵੀ ਸਵਾਲ ਜਿਹੜੇ ਹੈਗੇ, ਇਹਨਾਂ ਦਾ ਮੋਟਿਵ ਕੀ ਸੀ, ਇੰਟੈਂਸ਼ਨ ਕੀ ਸੀ, ਇਹਨਾਂ ਦਾ ਕੋਈ ਹੋਰ ਕੋਈ ਪਾਰਟਨਰ ਤਾਂ ਨਹੀਂ ਹੈ ਜਾਂ ਕਿਸੇ ਨੇ ਰੈਕੀ ਕੀਤੀ ਹੈ, ਇਹ ਸਾਰੇ ਸਬਜੈਕਟ ਉਹ ਜਿਹੜੇ ਟੌਪਿਕ ਹੈ, ਇਸ਼ੂਜ਼ ਹੈ, ਉਹ ਅਸੀਂ ਇੰਟਰੋਗੇਸ਼ਨ 'ਚ ਅਸੀਂ ਡਿਸਕਸ ਕਰ ਲਾਂਗੇ।
ਸਰ, ਜਿਹੜੀ ਪੇਮੈਂਟ ਸੀਗੀ ਉੱਥੇ ਪਈ ਹੋਈ, ਕਦੋਂ ਦੀ ਪਈ ਹੋਈ?
ਉਹ ਆ ਜਿਹੜੇ ਹੈਗੇ ਪੁਜਾਰੀ ਸਾਹਿਬ ਦਾ ਜਿਹੜਾ ਹੈਗਾ ਕਹਿਣਾ ਹੈਗਾ ਕਿ ਇਹਨਾਂ ਨੇ ਕੋਈ ਪ੍ਰਾਪਰਟੀ ਦੀ ਜਿਹੜੀ ਹੈਗੀ ਵੇਚੀ ਸੀਗੀ, ਉਹਨਾਂ ਦੇ ਪੈਸੇ ਹੈਗੇ। ਬਾਕੀ ਇਹਨਾਂ ਦੇ ਜਿਹੜਾ ਹੈਗਾ ਉਹ ਵੀ ਅਸੀਂ ਚੈੱਕ ਕਰਾਂਗੇ।